ਅੱਜ ਪਹੁੰਚੇ ਹਾਂ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ, ਕਸਬਾ ਅਹਿਆਪੁਰ ਦੇ ਵਿੱਚ, ਸਾਬਰ ਪਾਕ ਦਰਬਾਰ ਦੇ ਵਿੱਚ, ਜਿੱਥੇ ਕਿ ਅੱਜ ਇੱਕ ਜਿਹੜਾ ਹੈਗਾ ਪੁੱਤਰ ਦੀ ਦਾਤ ਬਖਸ਼ੀ ਹੈ ਬਾਬਾ ਜੀ ਵੱਲੋਂ, ਜਿਹੜਾ ਹੈਗਾ ਵੀ ਅਰਦਾਸ ਕੀਤੀ ਗਈ ਸੀ। 10 ਸਾਲ ਬਾਅਦ ਜਿਹੜਾ ਪੁੱਤਰ ਦੀ ਦਾਤ ਹੋਈ ਆ ਔਰ ਸ਼ੁਕਰਾਨਾ ਕਰਨ ਆਏ ਨੇ। ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ ਆਪਾਂ ਵੀ ਕਿਹੜੇ ਜਗ੍ਹਾ ਤੋਂ ਆਏ ਆ ਔਰ ਕਿੰਨੇ ਚਿਰ ਤੋਂ ਇੱਥੇ ਸੰਗਤ ਜਿਹੜੀ ਆਉਂਦੀ ਰਹਿੰਦੀ ਹੈ। ਜੈ ਸਾਬਰ।
ਜੈ ਸਾਬਰ ਪੀਰ ਜੀ ਦੀ। ਸਾਧ ਸੰਗਤ ਜੀ, ਇਹ ਬੀਬੀ ਨਾ ਆਸਟ੍ਰੇਲੀਆ ਰਹਿੰਦੀ ਆ ਤੇ ਇਹਦੀ ਨਾ ਰਿਸ਼ਤੇਦਾਰ ਦੀ ਮਾਸੀ ਆਈ ਸੀ ਤੇ ਸਾਡੇ ਉਦੋਂ ਭੁਝੰਗੀ ਆਇਆ ਸੀ ਮੀਰ ਕਮਲ ਦਰਬਾਰ 'ਚ ਤੇ ਦੋ ਫਲ ਦਿੱਤੇ ਸੀ ਪ੍ਰਸ਼ਾਦ, ਤੇ ਨਾਲ ਇਹ ਕਿਹਾ ਸੀ ਜੇ ਮੁੰਡਾ ਹੋਊਗਾ ਤੇ 13 ਮਹੀਨੇ ਹੋਊਗੀ, ਕੁੜੀ ਹੋਊਗੀ 13 ਮਹੀਨੇ ਤੇ ਮੁੰਡਾ ਹੋਊਗਾ 24 ਮਹੀਨੇ ਹੋਊਗਾ, ਦੋ ਫਲ ਦਿੱਤੇ ਸੀ। ਤੇ ਉਹ ਇਹ ਆਪਣੀ ਨੂੰਹ ਨੂੰ ਜਾ ਕੇ ਇਹਨਾਂ ਨੇ ਪ੍ਰਸ਼ਾਦ ਦਿੱਤਾ ਇੱਕ, ਤੇ ਇੱਕ ਆਪਣੀ ਭੈਣ ਦੀ ਗੁੱਡੀ ਨੂੰ ਦਿੱਤਾ ਆਸਟ੍ਰੇਲੀਆ ਵਾਲੀ ਨੂੰ। ਤੇ ਉਹ ਗੁੱਡੀ ਜਿਹੜੀ ਆ ਉਹ 13 ਮਹੀਨੇ ਹੋਈ ਤੇ ਜਿਹੜਾ ਮੁੰਡਾ ਆ ਉਹ ਫਿਰ 24 ਮਹੀਨੇ ਬਾਅਦ ਆਇਆ। ਉਹ ਆ ਬੀਬੀਆਂ ਦੋਨੇ ਖੜੀਆਂ ਆ ਤੇ ਫਿਰ ਮੱਥਾ ਟਿਕਾਉਣੇ 9 ਸਾਲ ਬਾਅਦ ਆਏ। ਫਿਰ ਬਾਅਦ ਚ ਉਹ ਗੁੱਡੀ ਨੂੰ, ਮੁੰਡੇ ਨੂੰ, ਜਿਹੜੀ ਗੁੱਡੀ ਹੋਈ ਸੀ ਨਾ, 9 ਸਾਲ ਫਿਰ ਬੱਚਾ ਨਹੀਂ ਹੋਇਆ ਤੇ 9 ਸਾਲ ਬਾਅਦ ਆਣ ਕੇ ਮਹਾਰਾਜ ਦੇ ਦਰਬਾਰ 'ਚ ਹਾਜ਼ਰੀ ਭਰੀ। ਮੈਂ ਕਿਹਾ ਵੀ ਇੰਨਾ ਚਿਰ ਬਾਅਦ ਆਏ ਨਹੀਂ। ਫੇਰ ਫਲ ਦਿੱਤਾ, ਕਹਿੰਦੇ ਬਾਬਾ ਜੀ ਬੱਚਾ ਮੁੜ ਕੇ ਹੋਇਆ ਨਹੀਂ। ਫੇਰ ਪ੍ਰਸ਼ਾਦ ਦਿੱਤਾ ਵੀ ਸਵਾ ਮਹੀਨੇ 'ਚ ਮੁੰਡਾ ਕਿਰਪਾ ਹੋਊਗੀ ਤੇ ਮਹਾਰਾਜ ਭੁਝੰਗੀ ਦੇਣਗੇ ਔਰ ਮੰਗਲ ਵੀਰਵਾਰ ਹੋਊਗਾ। ਫੇਰ ਉੱਦਾਂ ਹੋਈ, ਸਵਾ ਮਹੀਨੇ 'ਚ ਕਿਰਪਾ ਹੋਈ ਆ ਤੇ ਫਿਰ ਭੁਝੰਗੀ ਮੰਗਲਵਾਰ ਇਹਨਾਂ ਦੇ ਘਰ ਆਇਆ। ਹੁਣ ਇਹ ਇੰਡੀਆ ਆਏ ਆ ਤੇ ਮਹਾਰਾਜ ਦੇ ਦਰਬਾਰ ਅੱਜ ਦਰਸ਼ਨ ਕਰਨ ਆਏ। ਪਹਿਲੋਂ ਆ ਜਿਹੜੀ ਗੁੜੀਆ ਜਿਹੜੀ ਪਹਿਲੋਂ ਪ੍ਰਸ਼ਾਦ ਦਿੱਤਾ ਸੀ, ਆ ਜਿਹੜੀ ਹੋਈ ਆ, ਇਹ 9 ਸਾਲ ਦੀ ਹੋ ਗਈ ਸੀ ਤੇ ਉਹ ਮੁੰਡੇ ਦਾ ਫਿਰ ਐਸ ਮੁੰਡੇ ਦਾ ਪ੍ਰਸ਼ਾਦ ਦਿੱਤਾ। ਆਹ ਦੇਖੋ, ਸੇ ਦਾ ਪ੍ਰਸ਼ਾਦ ਦਿੱਤਾ ਸੀ ਮਹਾਰਾਜ ਦੇ ਦਰਬਾਰ ਦਾ ਤੇ ਇਹ ਫਿਰ ਪੂਰੇ 10 ਮਹੀਨੇ ਬਾਅਦ ਹੋਇਆ ਤੇ ਆਹ ਬੀਬੀ ਆ। ਤੇ ਉਹ ਜਿਹੜਾ ਦੂਸਰਾ ਦਿੱਤਾ ਇਹ ਪ੍ਰਸ਼ਾਦ 24 ਮਹੀਨੇ ਬਾਅਦ ਮੁੰਡਾ ਹੋਊਗਾ, ਪਹਿਲੋਂ ਜਿਹੜਾ ਉਹ ਆਹ ਬੀਬੀ ਆ। ਆਹ ਇਹ ਮਹਾਰਾਜ ਨੇ ਬੜੀਆਂ ਖੁਸ਼ੀਆਂ ਦਿੱਤੀਆਂ। ਇਹ ਦੋਨੇ ਭੈਣਾਂ ਦੇ ਆ, ਇੱਕ ਦੀ ਮਾਸੀ ਦੀ ਕੁੜੀ ਆ ਤੇ ਇਹ ਉਹਦੀ ਨੂੰਹ ਆ। ਇਹ ਆਸਟ੍ਰੇਲੀਆ ਤੋਂ ਆਏ ਆ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ। ਹੁਣ ਗੱਲ ਕਰ।
ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਹਾਂਜੀ, ਆਸਟ੍ਰੇਲੀਆ ਤੋਂ। ਤੇ ਅਸੀਂ ਅੱਜ ਇਹਨੂੰ ਮੱਥਾ ਟਿਕਾਉਣ ਲੈ ਕੇ ਆਏ ਹਾਂ ਗੁੱਡੀ ਨੂੰ ਤੇ ਇਹਨੂੰ, ਕਿ ਬਾਬਾ ਜੀ ਨੇ ਸਾਨੂੰ ਇਹ ਵਰ ਦਿੱਤਾ ਇੱਥੋਂ, ਤੇ ਫਿਰ ਅਸੀਂ ਜਾਣ ਤੋਂ ਪਹਿਲਾਂ ਮੱਥਾ ਟਿਕਾ ਕੇ ਜਾਣਾ ਹੈ ਇਹਦਾ। ਹਾਂਜੀ।
ਧੰਨਵਾਦ ਜੀ।